ਨੇ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ ਤਾ ਕੋ ਬਿਘਨ ਨ ਕੋ ਲਾਗੇ ਜਾ ਕੀ। ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਬਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿ ਡਿਠੇ ਸਭ ਦੁਖ ਜਾਇ, ਤੇਗ ਬਹਾਦਰ ਸਿਮਰਿਐ ਕਰਨ ਉਹਨਾਂ ਦੇ ਅਵਤਾਇ। ਸਭ ਥਾਈ ਹੋਈ ਸਹਾਇ, ਸਭ ਥਾਈ ਹੋਈ ਸੋ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹ ਜੋਤ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਪ੍ਰਤੱਖ ਚਾਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਧਿਆਨ ਧਰ ਕੇ ਖਾਲਸਾ ਸੇ ਬੋਲੋ
ਵਾਹਿਗੁਰੂ ਜੀ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਬਾਹੀ ਦੇ ਕੇ ਆਉਣ ਉੱਠਿਆ, ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਤੇ ਬੋਲੋ
ਵਾਹਿਗੁਰੂ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਤੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ ਗੁਰਦੁਆਰੇ ਸੇ ਪਾਤਸ਼ਾਹ ਜੀਓ, ਐਸੇ ਵੇਲੇ ਬੂਟਿਆਂ ਦੀ ਵੰਡ ਕੀਤੀ ਜਾਣੀ ਹੈ, ਸਭ ਨੂੰ ਬੂਟੇ ਦਿੱਤੇ ਜਾਣੇ ਆ ਭਾਈ ਨਿਰਮਲ ਸਿੰਘ ਨਿੰਮਾ ਵੱਲੋਂ, ਜੋ ਇਹ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ। ਇਹਨਾਂ ਦੀ ਸੇਵਾ ਨੂੰ ਫਲ ਲਾਉਣਾ, ਸਿਰੇ ਚੜਾਉਣਾ, ਆਪਣੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਸਿੱਖੀ ਸਿਦਕ ਭਰੋਸਾ, ਨਾਮਦਾਨ ਬਖਸ਼ਣ ਦੇ ਕਾਰਜ ਰਾਸ ਕਰਨੇ। ਐਸੋ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਗਿਆ ਬਖਸ਼ੋ। ਆਪ ਜੀ ਦੇ ਚਰਨਾਂ ਵਿੱਚ ਆਗਿਆ ਲੈਣ ਵਾਸਤੇ ਅਰਦਾਸ ਬੇਨਤੀ ਕੀਤੀ ਹੈ। ਆਪ ਆਗਿਆ ਬਖਸ਼ਿਸ਼ ਕਰੋ, ਆਪਣੇ ਸੇਵਕਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੋ। ਜੋ ਜੀ ਆਵੇ ਸੋ ਰਾਜੀ ਜਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਆ ਜਾਓ ਜੀ, ਪਹਿਲਾ ਬੂਟਾ ਦਿਓ।
ਆ ਜਾਓ।
ਆ ਜਾਓ ਜੀ।
ਆ ਸ਼ੁਰੂ ਕਰ ਲਓ ਪਹਿਲਾਂ।
ਇਹ ਲਓ ਵਾਹਿਗੁਰੂ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਆ ਜਾ, ਆ ਜਾ, ਇੱਕ ਜਣਾ ਆਇਓ ਭੱਜ ਕੇ।
ਇੱਥੇ ਠੀਕ ਸੀਗਾ।
ਆ ਜਾਓ।
ਹੱਥ ਵਾਲਾ ਕਰ, ਹੱਥ ਵਾਲਾ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾ ਹਾਕਮ ਸਿੰਘ, ਆ ਜਾ।
ਆ ਜਾਓ ਜੀ, ਹੱਥ ਇਹਨੂੰ ਕਰ ਉਧਰ ਉਧਰ ਉਧਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ ਜਾਓ ਮੱਲ ਜੀ।
ਮੈਂ ਹੋ ਗਏ।
ਭਾਈ ਚਾਰ ਹੋ ਗਏ, ਇੱਕ ਹੋਰ।
ਬੋਲੇ ਸੋ ਨਿਹਾਲ। ਅੱਛਾ, ਹੁਣ
ਆ ਜਾਓ ਬਾਬਾ ਜੀ, ਇੱਕ ਮਿੰਟ ਜੀ, ਮੇਰੇ ਚਰਨ ਪਾ ਦਿਓ।
ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਿਰਮਲ ਸਿੰਘ ਮੱਲੜੀ ਨੇ ਤਿੰਨ ਸੌ ਬੂਝਾ ਅੰਬਾਂ ਦਾ ਇੱਕ ਵਧੀਆ ਕੁਆਲਿਟੀ ਦੇ ਵਿੱਚ ਪਿੰਡ ਮੱਲੜੀ ਨੂੰ ਦਿੱਤਾ ਤੇ ਬਾਈ ਪਹਿਲਾਂ ਹੀ ਸ਼ੁਰੂ ਤੋਂ ਕੁਦਰਤ ਨਾਲ ਜੁੜਿਆ ਹੋਇਆ। ਬਾਈ ਦੇ ਘਰੇ ਵੀ ਬਹੁਤ ਬੂਝੇ ਲੱਗੇ ਹੋਏ ਆ ਤੇ ਬਾਈ ਨੇ ਹੁਣ ਆਪਣੇ ਪਿੰਡ ਖਾਤਰ ਤਿੰਨ ਸੌ ਬੂਝਾ ਲਿਆ ਕੇ ਦਿੱਤਾ। ਉਹ ਆਪਣਾ ਹੱਕ ਬਣਦਾ ਵੀ ਉਹ ਬੂਝਿਆਂ ਨੂੰ ਆਪਾਂ ਵਧੀਆ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਈ ਨਿਰਮਲ ਸਿੰਘ ਮੱਲੜੀ ਜੀ ਦੇ ਘਰ ਆਏ ਵੇ ਆ। ਅੱਜ ਉੱਥੇ ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ, ਤਿੰਨ ਸੌ ਗਿਆਰਾਂ ਅੰਬਾਂ ਦੇ ਬੂਝੇ ਜੀ, ਉਹ ਵੀ ਪੂਰੇ ਡਬਲ ਬੂਝੇ, ਕੋਈ ਐ ਨਹੀਂ ਆਮ ਨਰਸਰੀ ਵਾਲਾ ਬੂਝਾ ਜਾਂ ਸਰਕਾਰੀ ਨਰਸਰੀ ਵਾਲਾ ਬੂਝਾ ਹਨਾ ਜੀ। ਮੁੱਲ ਲਿਆ ਕੇ ਬੂਝੇ ਵੰਡੇ ਗਏ ਤਿੰਨ ਸੌ ਗਿਆਰਾਂ ਬੂਝੇ ਸਾਰੇ ਪਿੰਡ 'ਚ ਤੇ ਬਹੁਤ ਸੋਹਣਾ ਉਪਰਾਲਾ ਬਾਈ ਜੀ ਦਾ ਤੇ ਬਹੁਤ ਬਹੁਤ ਧੰਨਵਾਦ ਆ ਬਾਈ ਜੀ ਜਿਨ੍ਹਾਂ ਨੇ ਸਾਨੂੰ ਵੀ ਮੌਕਾ ਦਿੱਤਾ ਆਉਣ ਦਾ ਤੇ ਬੜਾ ਚਾਅ ਨਾਲ ਸਾਰੀ ਸਾਧ ਸੰਗਤ ਬੂਝੇ ਲੈ ਕੇ ਗਈ ਆ ਤੇ ਸਪੈਸ਼ਲ ਚਾਹ ਪਾਣੀ ਦਾ ਪ੍ਰੋਗਰਾਮ ਸੀ, ਲੱਡੂ ਦਾ ਪ੍ਰੋਗਰਾਮ ਸੀ। ਵੀ ਜਿੰਨਾ ਕਹਿ ਕ- ਧੰਨਵਾਦ ਕਰਕੇ ਉਨਾ ਹੀ ਥੋੜਾ ਬਾਈ ਜੀ ਦਾ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਹਰੇਕ ਪਿੰਡ 'ਚ ਐਦਾਂ ਹੀ ਚੱਲੇ ਮੁਹਿੰਮ ਚੱਲੇ ਹਨਾ ਪੌਦਿਆਂ ਦੀ, ਤਾਂ ਆਪਣਾ ਬਹੁਤ ਜਲਦੀ ਹਰਾ ਭਰਾ ਸੰਸਾਰ ਹੋ ਜਾਏ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।